Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦੇ ਹਾਂ, ਖਾਸ ਕਰਕੇ ਹਿਸਟਰੀ, ਪੋਲੀਟੀਕਲ ਸਾਇੰਸ ਤੇ ਨਾਲ ਦੀ ਨਾਲ ਪੰਜਾਬੀ। ਓਕੇ, ਜੇਕਰ ਤੁਸੀਂ ਕਿਸੇ ਵੀ ਇਹੋ ਜਿਹੇ ਪੇਪਰ ਦੀ ਤਿਆਰੀ ਕਰ ਰਹੇ ਹੋ ਜਿਸ ਦੇ ਵਿੱਚ ਹਿਸਟਰੀ, ਪੋਲੀਟੀਕਲ ਸਾਇੰਸ ਜਾਂ ਪੰਜਾਬੀ ਪਾਰਟ ਹੈ, ਤਾਂ ਤੁਸੀਂ ਇਸ ਚੈਨਲ ਦੇ ਉੱਪਰ ਦਿੱਤੀਆਂ ਹੋਈਆਂ ਵੀਡੀਓਜ਼ ਨੂੰ ਦੇਖ ਸਕਦੇ ਹੋ ਜੀ। ਐਂਡ ਜਿਹੜਾ ਤੁਹਾਡਾ ਇਸ ਟਾਈਮ ਦਾ ਸੈਸ਼ਨ ਹੁੰਦਾ ਹੈ, ਉਹ ਆਪਾਂ ਹਰ ਰੋਜ਼ 9 ਵਜੇ ਪੰਜਾਬੀ ਭਾਸ਼ਾ ਦੇ ਨਾਲ ਰਿਲੇਟਿਡ, ਪੰਜਾਬੀ ਸਾਹਿਤ, ਪੰਜਾਬੀ ਗ੍ਰਾਮਰ ਨਾਲ ਰਿਲੇਟਿਡ ਵੀਡੀਓਜ਼ ਨੂੰ ਕਰਦੇ ਹਾਂ। ਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਸ਼ੁਰੂ ਕੀਤੀ ਹੋਈ ਆ ਇੱਕ ਟੈਸਟ ਸੀਰੀਜ਼। ਐਕਚੁਅਲੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਜਿਹੜੇ ਪ੍ਰਸ਼ਨ ਹੁੰਦੇ ਆ, ਉਹਨਾਂ ਦੀ ਆਪਾਂ ਇੱਕ ਲੜੀ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਲੋਕਧਾਰਾ ਦੇ ਟੌਪਿਕ ਨੂੰ ਕਵਰ ਕਰ ਰਹੇ ਹਾਂ ਜੀ। ਇਸ ਦੇ ਵਿੱਚ ਆਪਾਂ 650 ਪ੍ਰਸ਼ਨਾਂ ਨੂੰ ਪੂਰੇ ਕਰਾਂਗੇ। 10 ਟੈਸਟ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ। ਅੱਜ ਸਾਡਾ 11ਵਾਂ ਦਿਨ ਹੋਏਗਾ ਸੱਭਿਆਚਾਰ ਤੇ ਲੋਕਧਾਰਾ ਵਾਲੇ ਟੌਪਿਕ ਦਾ। ਓਕੇ ਜੀ, ਤੇ ਜਿਹੜੇ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਦੇਖ ਰਹੇ ਨੇ, ਅਗਰ ਤੁਸੀਂ ਪੰਜਾਬੀ ਭਾਸ਼ਾ ਦੇ ਬਾਰੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਘੱਟ ਆ ਰਹੀ ਹੈ ਜੀ ਆਵਾਜ਼, ਇੱਕ ਮਿੰਟ, ਪਰ ਮੇਰੇ ਵਾਲੀ ਸਾਈਡ ਤੋਂ ਫੁੱਲ ਹੈ। ਪਲੀਜ਼ ਬਾਕੀ ਦੱਸਣਾ ਕਿ ਬਾਕੀਆਂ ਨੂੰ ਠੀਕ ਆ ਰਹੀ ਹੈ ਆਵਾਜ਼। ਹਾਂਜੀ, ਦੂਸਰੀ ਗੱਲ, ਆਪਾਂ 1 ਜੂਨ ਤੋਂ ਤੁਹਾਡੀ ਇੱਕ ਹੋਰ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਹਿਸਟਰੀ ਤੇ ਪੋਲੀਟੀਕਲ ਸਾਇੰਸ ਇਹਨਾਂ ਨੂੰ ਕਰਾਂਗੇ। ਬਿਲਕੁਲ ਸਿੰਪਲ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਕਰਨਾ ਆ। ਤੇ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਅੱਜ ਤੱਕ ਔਖੀਆਂ ਲੱਗਦੀਆਂ ਸੀ, ਚਾਹੇ ਹਿਸਟਰੀ ਵਿੱਚ ਚਾਹੇ ਪੋਲੀਟੀਕਲ ਸਾਇੰਸ ਵਿੱਚ, ਮੈਂ ਤੁਹਾਨੂੰ ਇੱਕ ਚੀਜ਼ ਦੀ ਗਾਰੰਟੀ ਦਿੰਦੀ ਹਾਂ ਕਿ ਜਦੋਂ ਤੁਸੀਂ ਜੂਨ ਵਾਲੇ ਸੈਸ਼ਨਸ ਦੇਖੋਗੇ, ਉਸ ਤੋਂ ਬਾਅਦ ਤੁਹਾਨੂੰ ਉਹ ਚੀਜ਼ਾਂ ਟਫ ਲੱਗਣੀਆਂ ਬੰਦ ਹੋ ਜਾਣਗੀਆਂ। ਠੀਕ ਹੈ, ਉਹਦੇ ਵਿੱਚ ਵੀ ਆਪਾਂ ਮੌਕ ਟੈਸਟ ਵੀ ਚਲਾਵਾਂਗੇ, ਜਿਹਦੇ ਵਿੱਚ ਆਪਾਂ ਕੋਸ਼ਿਸ਼ ਮੈਂ ਕਰਨੀ ਹੈ ਕਿ ਜਿਹੜੀ ਲਕਸ਼ਮੀਕਾਂਤ ਦੀ ਪੋਲਿਟੀ ਦੀ ਬੁੱਕ ਆਂਦੀ ਹੈ, ਉਹਦੇ ਵਿੱਚੋਂ ਕਿਸ ਤਰੀਕੇ ਦੇ ਨਾਲ MCQ ਬਣਦੇ ਆ, ਉਹ ਵਾਲੇ MCQs ਨੂੰ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂ, ਤਾਂ ਕਿ ਤੁਹਾਡੇ ਪੇਪਰਾਂ ਦੇ ਵਿੱਚ ਰਿਵੀਜ਼ਨ ਵੀ ਹੋ ਜੇ ਤੇ ਨਾਲ ਦੀ ਨਾਲ ਤੁਹਾਡੇ ਪੇਪਰਾਂ ਦੀ ਜਿਹੜੀ ਤਿਆਰੀ ਹੈ ਉਹ ਵੀ ਉਹਦੇ ਵਿੱਚੋਂ ਹੋ ਜੇ। ਠੀਕ ਹੈ, ਥੋੜੀ ਥੋੜੀ ਡਿਟੇਲ ਵੀ ਆਪਾਂ ਕਰਦੇ ਜਾਵਾਂਗੇ। ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ master cadre, lecturer, UGC, DSSSB, TGT ਔਰ ETT ਜਾਂ ਕਿਸੇ ਵੀ ਪੇਪਰ ਦਾ ਪੇਪਰ A ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰਕੇ ਸਾਡਾ ਥਿਊਰੀ ਬੈਚ ਲੈ ਸਕਦੇ ਹੋ। ਤੇ ਇਸ ਚੀਜ਼ ਦੀ ਗਾਰੰਟੀ ਆ ਕਿ ਉਸ ਥਿਊਰੀ ਬੈਚ ਦੇ ਵਿੱਚ ਤੁਹਾਡਾ 100% ਸਿਲੇਬਸ ਤੋਂ ਵੀ ਵੱਧ ਕਵਰ ਹੋਏਗਾ। ਉਹ ਕਿੱਦਾਂ? ਜੋ ਵੀ ਤੁਹਾਡੇ ਸਿਲੇਬਸ 'ਚ ਮੈਂਸ਼ਨ ਹੈ, ਉਹ ਪਹਿਲਾਂ ਕਰਾਂਗੇ, ਉਸ ਤੋਂ ਬਾਅਦ ਐਕਸਟਰਾ ਚੀਜ਼ਾਂ ਵੀ ਕਰਾਂਗੇ, ਰਾਈਟ, ਜਿਹੜੀਆਂ ਪੇਪਰ ਦੇ ਵਿੱਚ ਮੈਂਸ਼ਨ ਨਹੀਂ ਹੁੰਦੀਆਂ ਸਿਲੇਬਸ 'ਚ, ਪਰ ਪੇਪਰ ਦੇ ਵਿੱਚ ਆ ਜ਼ਰੂਰ ਜਾਂਦੀ ਹੈ, ਠੀਕ ਹੈ? ਤਾਂ ਉਹਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਜੇਕਰ ਤੁਸੀਂ YouTube ਦੀਆਂ ਕਲਾਸਿਸ ਦੀ ਇਨਫੋਰਮੇਸ਼ਨ ਲੈਣੀ ਹੈ, ਤਾਂ Telegram group ਨੂੰ ਜੁਆਇਨ ਕਰ ਲੈਣਾ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਆ। ਉੱਥੇ ਤੁਹਾਨੂੰ ਤਿੰਨ ਕਲਾਸਿਸ ਦਾ ਹੋਰ ਵੀ ਲਿੰਕ ਮਿਲੇਗਾ, ਜਿਹੜੀਆਂ ਤੁਹਾਡੇ ਰਿਵੀਜ਼ਨ ਦੇ ਲਈ ਬਹੁਤ ਇੰਪੋਰਟੈਂਟ ਨੇ। ਜੇਕਰ ਤੁਸੀਂ ਹਾਲ ਫਿਲਹਾਲ ਦੇ ਵਿੱਚ ਕੋਈ ਵੀ ਪੇਪਰ ਦੀ ਤਿਆਰੀ ਕਰਦੇ ਪਏ ਹੋ, ਤੁਹਾਡਾ ਪੇਪਰ ਨਜ਼ਦੀਕ ਹੈ, ਤਾਂ ਤੁਸੀਂ ਇਸ ਚੈਨਲ ਦੇ ਉੱਪਰ ਜਿਹੜੀ ਉਹ 10 ਘੰਟੇ ਵਾਲੀ ਮੈਰਾਥਨ ਆ, ਉਹਨੂੰ ਦੇਖ ਸਕਦੇ ਹੋ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਕਲਾਸ ਨੂੰ। ਪਹਿਲਾ ਕੁਐਸਚਨ ਦੇਖੋ, ਇੱਕ ਬੁੱਕ ਹੈਗੀ ਹੈ ਪੰਜਾਬੀ ਪੱਤਲ ਕਾਵ, ਇਸ ਦੀ ਰਚਨਾ ਕਿਸਨੇ ਕੀਤੀ? ਨਾਹਰ ਸਿੰਘ, ਸੁਹਿੰਦਰ ਸਿੰਘ ਵਣਜਾਰਾ ਬੇਦੀ, ਕਰਨੈਲ ਸਿੰਘ ਥਿੰਦ, ਗੁਰਦੇਵ ਸਿੰਘ ਸਿੱਧੂ। ਹੁਣ ਕਿਸੇ ਨੇ ਨਹੀਂ ਕਹਿਣਾ ਵੀ ਪਿੱਛੋਂ ਆਵਾਜ਼ ਆ ਰਹੀ ਹੈ, because I know that ਕੀ ਆ ਰਹੀ ਆ, ਤੇ ਅੱਧਾ ਕੁ ਮਿੰਟ ਚੱਲੂਗੀ ਵੀ, ਠੀਕ ਹੈ? ਮੈਂ ਥੋੜਾ ਜਿਹਾ ਉੱਚੀ ਬੋਲਣ ਦੀ ਕੋਸ਼ਿਸ਼ ਕਰ ਲੂੰਗੀ। ਆਲਰਾਈਟ, ਚਲੋ ਦੱਸੋ, ਪੰਜਾਬੀ ਪੱਤਲ ਕਾਵ ਦੀ ਰਚਨਾ ਕਿਸਨੇ ਕੀਤੀ? ਹਰਮੇਸ਼ ਜੀ, ਸਤਿ ਸ਼੍ਰੀ ਅਕਾਲ। ਓਕੇ, ਪਹਿਲੇ ਦਾ ਉੱਤਰ ਡੀ ਆ ਰਿਹਾ ਹੈ, ਯਾਨੀ ਗੁਰਦੇਵ ਸਿੰਘ ਸਿੱਧੂ। ਬਿਲਕੁਲ ਠੀਕ ਉੱਤਰ ਹੈ ਜੀ, ਇਸ ਦਾ ਆਨਸਰ ਆ ਜਾਏਗਾ ਡੀ। ਓਕੇ, ਅੱਗੇ ਦੇਖੋ ਦੂਸਰਾ ਪ੍ਰਸ਼ਨ, ਮਲਵਈ ਕਵਿਸ਼ਰੀ ਪਰੰਪਰਾ, ਇਹ ਰਚਨਾ ਕਿਸ ਦੀ ਹੈ? ਆਤਮ ਹਮਰਾਹੀ, ਗੁਰਦੇਵ ਸਿੰਘ ਸਿੱਧੂ, ਲਾਭ ਸਿੰਘ ਖੀਵਾ, ਕਰਨੈਲ ਸਿੰਘ। ਉੱਤਰ ਕਰੋ ਜੀ ਦੂਸਰੇ ਕੁਐਸਚਨ ਦੇ ਲਈ, ਮਲਵਈ ਕਵਿਸ਼ਰੀ ਪਰੰਪਰਾ ਕਿਸਨੇ ਲਿਖੀ? ਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਦੂਸਰੇ ਕੁਐਸਚਨ ਦੇ ਲਈ ਆਨਸਰ। ਔਰ ਜਦ ਤੱਕ ਆਵਾਜ਼ ਆ ਰਹੀ ਹੈ, ਇੱਕ ਕੰਮ ਹੀ ਕਰਦੇ ਆ, ਸਾਰੇ ਜਣੇ ਸੈਸ਼ਨ ਨੂੰ ਲਾਈਕ ਕਰ ਦਿਓ, ਹਨਾ? ਤਦ ਤੱਕ ਬੰਦ ਵੀ ਹੋ ਜੂਗੀ, ਖੁਸ਼ ਹੋ ਜਾਂਦਾ ਹੈ ਨਾ ਫਿਰ ਕੰਪਿਊਟਰ ਵੀ। ਯੈਸ, ਦੇਖੋ ਹੋ ਗਈ ਨਾ ਬੰਦ। ਚਲੋ, ਦੂਸਰੇ ਦੇ ਲਈ ਆਨਸਰ ਡੀ ਔਰ ਬੀ ਔਰ ਸੀ ਆ ਰਹੇ ਨੇ। ਜਿਨ੍ਹਾਂ ਨੇ ਵੀ ਸੀ ਉੱਤਰ ਕੀਤਾ, ਲਾਭ ਸਿੰਘ ਖੀਵਾ, they are absolutely right. ਅੱਗੇ ਤੀਸਰਾ ਪ੍ਰਸ਼ਨ, ਪੰਜਾਬੀ ਸੱਭਿਆਚਾਰ ਪਛਾਣ ਚਿੰਨ੍ਹ, ਇਸ ਪੁਸਤਕ ਦੀ ਰਚਨਾ ਕਿਸਨੇ ਕੀਤੀ ਹੈ? ਜਸਵਿੰਦਰ ਸਿੰਘ, ਭੁਪਿੰਦਰ ਸਿੰਘ ਖਹਿਰਾ, ਅਮਰਜੀਤ ਗਰੇਵਾਲ, ਤੇਜਵੰਤ ਗਿੱਲ। ਔਰ ਪਲੀਜ਼ ਆਪਣੇ ਆਪਣੇ ਸਟੱਡੀ ਗਰੁੱਪਸ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ? Because sharing ਜ਼ਿਆਦਾ ਇੰਪੋਰਟੈਂਟ ਹੈ। ਯੈਸ, ਸ਼ੇਅਰ ਕਰਨਾ is more important then ਕਿ ਲਾਈਕ ਕਰਨਾ। ਇਸ ਲਈ ਲਾਈਕ ਨਹੀਂ ਵੀ ਕਰੋਗੇ ਤਾਂ ਚੱਲੇਗਾ, ਪਰ ਸਟੂਡੈਂਟਸ ਤੱਕ ਪਹੁੰਚਾਣਾ ਜ਼ਰੂਰ ਹੈ ਜਿਨ੍ਹਾਂ ਨੂੰ ਇਹਨਾਂ ਸੈਸ਼ਨਸ ਦੀ ਜ਼ਰੂਰਤ ਹੈ। ਠੀਕ, ਤੁਸੀਂ ਕਿਸੇ ਦੀ ਹੈਲਪ ਕਰੋਗੇ, ਪਰਮਾਤਮਾ ਨੇ ਤੁਹਾਡੀ ਆਪਣੇ ਆਪ ਕਰ ਦੇਣੀ ਆ।
ਤੀਸਰੇ ਦੇ ਲਈ ਏ ਉੱਤਰ ਆਣਾ ਸਟਾਰਟ ਹੋਇਆ ਹੈ। ਜਸਵਿੰਦਰ ਸਿੰਘ, ਬਿਲਕੁਲ ਸਹੀ ਉੱਤਰ ਹੈ ਏ। ਅੱਗੇ ਦੇਖਦੇ ਹਾਂ ਜੀ ਚੌਥਾ ਕੁਐਸਚਨ, ਚੋਕ ਫੁੱਲ ਕੀ ਹੈ? ਇੱਕ ਫੁੱਲ ਹੈ, ਕੰਧ ਚਿੱਤਰ ਹੈ, ਗਹਿਣਾ ਹੈ ਜਾਂ ਫੁਲਕਾਰੀ ਦਾ ਅੰਗ ਹੈ? ਚੋਕ ਫੁੱਲ ਕੀ ਹੈ? ਯੈਸ ਪਲੀਜ਼, ਪ੍ਰਸ਼ਨ ਨੰਬਰ ਚੌਥੇ ਦੇ ਲਈ ਆਨਸਰ ਕਰੋ, ਕੀ ਹੋਏਗਾ ਜੀ? ਅਰੋੜਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਪੂਰੇ 9 ਵਜੇ ਸੈਸ਼ਨ ਨੂੰ ਜੁਆਇਨ ਕਰ ਲਿਆ ਕਰੋ ਬੱਚਾ, ਠੀਕ ਹੈ? ਚੌਥੇ ਦੇ ਲਈ ਉੱਤਰ ਸੀ ਆ ਰਿਹਾ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਗਹਿਣਾ ਹੁੰਦਾ ਆ। ਬਿਲਕੁਲ ਠੀਕ ਉੱਤਰ ਹੈ ਸੀ ਉੱਤਰ। ਅੱਗੇ ਪੰਜਵਾਂ ਪ੍ਰਸ਼ਨ, ਕੋਰੀ ਕੋਰੀ ਕੁੰਡੀ ਵਿੱਚ ਮਰਚਾਂ ਰਗੜਾਂ, ਸਹੁਰੇ ਦੀ ਅੱਖ ਵਿੱਚ ਪਾ ਦਿੰਨੀ ਆ, ਘੁੰਡ ਕੱਢਣੇ ਦੀ ਅਲਖ ਮੁਕਾ ਦਿੰਨੀ ਆ। ਇਹ ਇੱਕ ਲੋਕ ਗੀਤ ਹੈ। ਤੁਸੀਂ ਦੱਸੋ ਸੰਬੰਧ ਕਿਹਦੇ ਨਾਲ ਹੈ, ਕਿਹਦੇ ਵਿਰੋਧ ਦੇ ਵਿੱਚ ਇਸ ਦੀ ਰਚਨਾ ਕੀਤੀ ਗਈ ਹੈ? ਸਹੁਰੇ ਦੀ ਲਾਚਾਰੀ ਦੇ ਵਿਰੁੱਧ, ਸਮਾਜਿਕ ਰਸਮ ਦੇ ਵਿਰੁੱਧ, ਮਿਰਚਾਂ ਕੁੱਟਣ ਦੇ ਵਿਰੁੱਧ, ਰਸੋਈ ਵਿੱਚ ਕੰਮ ਕਰਨ ਦੇ ਵਿਰੁੱਧ। ਪੰਜਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ ਜੀ? ਇਹਨੂੰ ਜੇ ਤੁਸੀਂ ਧਿਆਨ ਨਾਲ ਪੜ੍ਹ ਵੀ ਲਿਆ ਨਾ, ਤਾਂ ਵੀ ਇਸ ਕੁਐਸਚਨ ਦਾ ਉੱਤਰ ਤੁਹਾਡਾ ਕਿਸੇ ਵੀ ਹਾਲਤ 'ਚ ਗਲਤ ਨਹੀਂ ਹੋਊਗਾ, 100% ਸਹੀ ਜਾਊਗਾ। ਪੰਜਾਬੀ ਲਈ, ਸੌਰੀ, ਪੰਜਵੇਂ ਲਈ ਤੁਸੀਂ A ਤੇ B ਦੋ ਲਗਾ ਰਹੇ ਹੋ। ਜਿਨ੍ਹਾਂ ਨੇ ਵੀ B ਉੱਤਰ ਕੀਤਾ ਹੈ, ਵੈਰੀ ਗੁੱਡ। ਇਹ ਸਮਾਜਿਕ ਰਸਮ ਯਾਨੀ ਕਿ ਘੁੰਡ ਕੱਢਣ ਦੀ ਰਸਮ ਦੇ ਅਗੇਂਸਟ ਆ, ਠੀਕ ਹੈ। ਅੱਗੇ ਜੀ ਛੇਵਾਂ ਪ੍ਰਸ਼ਨ, ਅੱਡੀ ਗੀਤ ਕਿਸ ਵੱਲੋਂ ਗਾਇਆ ਜਾਂਦਾ ਹੈ? ਭਰਜਾਈ, ਮਾਸੀ, ਭਤੀਜੀ, ਭੈਣ। ਅੱਡੀ ਗੀਤ ਕਿਸ ਵੱਲੋਂ ਗਾਇਆ ਜਾਂਦਾ ਹੈ? <laughs> ਗੁਰਕੀਰਤ ਜੀ, ਗੁੱਡ ਵਨ। ਐਕਚੁਅਲੀ ਤੁਸੀਂ ਨਾ ਐਕਚੁਅਲੀ ਉਹ ਰਮਜ਼ ਪਕੜ ਰਹੇ ਹੋ, ਹਨਾ? ਯੈਸ, ਐਗਜ਼ੈਕਟਲੀ, ਠੀਕ ਕਿਹਾ। ਛੇਵੇਂ ਦੇ ਲਈ ਉੱਤਰ ਕਰੋ, ਕੀ ਹੋਏਗਾ? ਅੱਡੀ ਗੀਤ ਕਿਸ ਵੱਲੋਂ ਗਾਇਆ ਜਾਂਦਾ ਹੈ? ਯੈਸ ਚਮਕੌਰ ਜੀ, ਬਿਲਕੁਲ। ਟਾਈਮ ਦੇ ਨਾਲ ਨਾਲ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੁੰਦੀਆਂ ਨੇ ਤੇ ਸਾਨੂੰ ਵੀ ਸਮੇਂ ਦੇ ਮੁਤਾਬਿਕ ਚੱਲਣਾ ਜ਼ਰੂਰੀ ਹੁੰਦਾ ਹੈ ਨਾ। ਛੇਵੇਂ ਲਈ ਡੀ ਉੱਤਰ ਆ ਰਿਹਾ, ਬਿਲਕੁਲ ਠੀਕ ਹੈ, ਇਹ ਹੋ ਜਾਣਾ ਆ ਭੈਣ। ਓਕੇ, ਅੱਗੇ ਸੱਤਵਾਂ ਦੇਖੋ ਜੀ, ਹੇਠਾਂ ਵਿੱਚੋਂ ਕਿਹੜੇ ਕਾਵਿ ਰੂਪ ਇੱਕੋ ਇਲਾਕੇ ਨਾਲ ਸੰਬੰਧਿਤ ਹਨ? ਸੱਦ ਅਤੇ ਕਾਫੀ, ਕਲੀ ਅਤੇ ਕਵਿਸ਼ਰੀ, ਵਾਰਾਂ ਅਤੇ ਸੱਦ, ਬੋਲੀ ਅਤੇ ਟੱਪੇ। ਜੀ।
ਉੱਤਰ ਕਰਨਾ ਹੈ ਜੀ। ਪ੍ਰਸ਼ਨ ਨੰਬਰ 7ਵੇਂ ਲਈ ਤੁਹਾਡਾ ਬੀ ਉੱਤਰ ਆ ਰਿਹਾ ਹੈ, ਬਿਲਕੁਲ ਠੀਕ ਕਿਹਾ, ਇਹ ਹੋ ਜਾਊਗਾ ਕਲੀ ਤੇ ਕਵਿਸ਼ਰੀ। ਠੀਕ ਜੀ। ਅੱਗੇ ਅੱਠਵਾਂ ਪ੍ਰਸ਼ਨ ਦੇਖੋ, ਛਟੀਆਂ ਖੇਡਣ ਦੀ ਰਸਮ ਵਿੱਚ ਕੌਣ-ਕੌਣ ਸ਼ਾਮਲ ਹੁੰਦਾ ਹੈ? ਨੂੰਹ ਅਤੇ ਸੱਸ, ਨੂੰਹ ਅਤੇ ਸਹੁਰਾ, ਲਾੜਾ ਅਤੇ ਲਾੜੀ, ਨਨਾਣ ਅਤੇ ਭਰਜਾਈ। ਯੈਸ ਪਲੀਜ਼, ਕੁਐਸਚਨ ਨੰਬਰ 8ਵੇਂ ਦੇ ਲਈ ਉੱਤਰ। ਹਾਂਜੀ, ਐਗਜ਼ੈਕਟਲੀ, ਲਾੜਾ ਤੇ ਲਾੜੀ, ਹੈ ਨਾ, ਜਿਹਦੇ 'ਚ ਕਹਿੰਦੇ ਨੇ ਕਿ ਜਿਹੜਾ ਜਿੱਤ ਗਿਆ ਸਾਰੀ ਜ਼ਿੰਦਗੀ ਉਹਦੀ ਸਰਦਾਰੀ ਰਹਿਣੀ ਆ। ਹੁਣ ਉਹ ਰਹਿੰਦੀ ਆ ਕਿ ਨਹੀਂ ਰਹਿੰਦੀ ਇਹ ਅਲੱਗ ਚੀਜ਼ ਆ, ਬਟ ਯੈਸ, ਇਹ ਕਿਹਾ ਜ਼ਰੂਰ ਜਾਂਦਾ ਹੈ। ਯੈਸ, ਔਰ ਇਹ ਰਸਮ ਅੱਜ ਵੀ ਖੇਲਦੇ ਨੇ, ਹੈ ਨਾ, ਇਹ ਅੱਜ ਵੀ ਹੈਗੀ ਆ, ਪਰ ਰਸਮ ਦੀ ਤਰ੍ਹਾਂ ਨਹੀਂ, ਬਟ ਯੈਸ, ਇੱਕ ਗੇਮ ਦੀ ਤਰ੍ਹਾਂ ਤਾਂ ਜ਼ਰੂਰ ਹੈ। ਓਕੇ, ਚਲੋ ਅੱਗੇ ਦੱਸੋ, ਕਿੰਗ ਕੀ ਹੈ? ਲੋਕ ਸੰਗੀਤ, ਲੋਕ ਸਾਜ਼, ਲੋਕ ਕਾਵ, ਲੋਕ ਨਾਚ। ਹਾਂਜੀ, ਕਿੰਗ ਕੀ ਹੁੰਦਾ ਜੀ? ਹਾਂਜੀ ਜੀ। ਹਾਂ, ਫਿਰ ਉਹ ਐਕਚੁਅਲੀ ਉਹਨਾਂ ਨੂੰ ਲੱਗਦਾ ਨਾ ਕਿ ਕੀ ਪਤਾ ਅੱਜ ਅਸੀਂ ਜਿੱਤ ਜਾਈਏ, ਮੈਰਿਜ ਟਾਈਮ ਨਹੀਂ ਸੀ ਜਿੱਤੇ, ਕੀ ਪਤਾ ਅੱਜ ਜਿੱਤਣ ਦੇ ਨਾਲ ਹੀ ਸਾਡਾ ਗੱਲ ਬਣ ਜੇ, ਹਨਾ। ਚਲੋ, ਨੌਵੇਂ ਦੇ ਲਈ ਬੀ ਉੱਤਰ ਆ ਰਿਹਾ ਆ, ਲੋਕ ਸਾਜ਼, ਐਬਸੋਲੂਟਲੀ ਰਾਈਟ। ਅੱਗੇ ਜੀ 10ਵਾਂ ਪ੍ਰਸ਼ਨ ਦੇਖੋ, ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਮਾਸ਼ੂਕ ਹੈ ਰਬੀ ਰਸੂਲ ਮੀਆਂ। ਦੱਸੋ ਜੀ ਕਿਹੜਾ ਰੂਪ ਹੈ? ਮਰਸੀਆ, ਹਮਦ, ਕਸੀਦਾ, ਨਾਤ। ਯੈਸ, 10ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? ਓਕੇ, 10ਵੇਂ ਦੇ ਲਈ ਤੁਹਾਡਾ ਬੀ ਆਨਸਰ ਆਇਆ, ਹਮਦ ਹੈ, ਬਿਲਕੁਲ ਸਹੀ। ਅੱਗੇ ਜੀ 11ਵਾਂ ਪ੍ਰਸ਼ਨ, ਜਰਗ ਦੇ ਮੇਲੇ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਸੀਤਲਾ ਦੇਵੀ ਨਾਲ, ਰੁੱਤਾਂ ਨਾਲ, ਮੁਸਲਮਾਨ ਫਕੀਰ ਨਾਲ ਜਾਂ ਫਿਰ ਗੁੱਗੇ ਨਾਲ? ਹਰਮੇਸ਼ ਜੀ, ਐਬਸੋਲੂਟਲੀ ਰਾਈਟ। ਹਾਂਜੀ, 11ਵੇਂ ਦੇ ਲਈ ਉੱਤਰ ਕਰੋ ਜੀ, ਕੀ ਹੋਏਗਾ?
ਇਹ ਉੱਤਰ ਲਗਾ ਰਹੇ ਹੋ ਸੀਤਲਾ ਦੇਵੀ ਨਾਲ, ਬਿਲਕੁਲ ਠੀਕ ਉੱਤਰ ਹੈ ਜੀ। ਅੱਗੇ ਦੇਖੋ ਜੀ, 12ਵਾਂ ਪ੍ਰਸ਼ਨ, ਪੰਜਾਬੀ ਸੱਭਿਆਚਾਰ ਦਾ ਨਾਮਕਰਨ ਕਿਸ ਪ੍ਰਭਾਵ ਦਾ ਸੂਚਕ ਹੈ? ਪਲੀਜ਼ ਇੱਥੇ ਯਾਦ ਰੱਖਿਓ, ਮੈਂ ਗੱਲ ਪੰਜਾਬੀ ਸੱਭਿਆਚਾਰ ਦੇ ਨਾਮਕਰਨ ਦੀ ਕੀਤੀ ਹੈ, ਕਨਫਿਊਜ਼ ਨਾ ਹੋ ਜਿਓ, ਠੀਕ ਹੈ? ਚਲੋ, ਸੰਸਕ੍ਰਿਤ, ਆਰਿਆਈ, ਫਾਰਸੀ, ਤੁਰਕੀ। ਜੀ, 12ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਕੀ ਹੋਏਗਾ? 12ਵੇਂ ਦਾ ਉੱਤਰ ਸੀ ਆ ਰਿਹਾ ਜੀ, ਫਾਰਸੀ। Very very good. ਮੈਂ ਤਾਂ ਹੀ ਕਿਹਾ ਸੀ ਇਹ ਉੱਤਰ ਨਹੀਂ ਲਗਾਉਣਾ, ਪਹਿਲਾਂ ਸਮਝਣਾ ਹੈ ਕਿ ਅਸੀਂ ਇੱਥੇ ਗੱਲ ਕੀਤੀ ਹੈ ਪੰਜਾਬੀ ਸੱਭਿਆਚਾਰ ਦੀ, ਨਾ ਕਿ ਪੰਜਾਬੀ ਭਾਸ਼ਾ ਦੀ, ਠੀਕ ਹੈ? ਤਾਂ ਇਸ ਚੀਜ਼ 'ਚ ਕਨਫਿਊਜ਼ ਨਹੀਂ ਹੋਣਾ। ਪੇਪਰਾਂ ਦੇ ਵਿੱਚ ਵੀ ਆਪਾਂ ਐਦਾਂ ਹੀ ਕਨਫਿਊਜ਼ ਹੋ ਜਾਂਦੇ ਹਾਂ, ਠੀਕ ਹੈ? ਇਹੀ ਨਹੀਂ ਹੋਣਾ ਹੁੰਦਾ। ਚਲੋ ਅੱਗੇ ਦੇਖੋ ਜੀ, 13ਵਾਂ ਪ੍ਰਸ਼ਨ, ਸਾਂਝੀ ਦੇਵੀ ਦੀ ਮੂਰਤੀ ਕਦੋਂ ਬਣਾਈ ਜਾਂਦੀ ਹੈ? ਨਰਾਤਿਆਂ ਤੋਂ ਕਾਫੀ ਦਿਨ ਪਹਿਲਾਂ, ਨਰਾਤਿਆਂ ਦੇ ਦੌਰਾਨ, ਦੀਵਾਲੀ ਤੋਂ ਬਾਅਦ, ਦੁਸ਼ਹਿਰੇ ਤੋਂ 3 ਦਿਨ ਬਾਅਦ। ਹਾਂਜੀ ਜੀ। ਜੀ, ਕੀ ਉੱਤਰ ਲਗਾ ਰਹੇ ਹੋ 13ਵੇਂ ਪ੍ਰਸ਼ਨ ਦੇ ਲਈ? ਸ਼ਾਬਾਸ਼, ਚਲੋ ਚਲੋ, 41 ਬੱਚੇ ਬੈਠੇ ਨੇ, ਉੱਤਰ ਸਾਰਿਆਂ ਦੇ ਆਣੇ ਚਾਹੀਦੇ ਨੇ। ਲਾਈਕ ਸਾਰਿਆਂ ਦੇ ਭਾਵੇਂ ਨਾ ਆਣ, ਬਟ ਐਟਲੀਸਟ ਉੱਤਰ ਜ਼ਰੂਰ ਆਣੇ ਚਾਹੀਦੇ ਆ। ਓਕੇ ਜੀ। ਹਾਂ, 13ਵੇਂ ਦੇ ਲਈ A ਤੇ B ਦੋ ਉੱਤਰ ਲਗਾ ਰਹੇ ਹੋ। ਜਿਨ੍ਹਾਂ ਨੇ ਵੀ ਉੱਤਰ ਕੀਤਾ B, ਯਾਨੀ ਨਰਾਤਿਆਂ ਦੇ ਦੌਰਾਨ, ਉਹਨਾਂ ਦਾ ਉੱਤਰ ਠੀਕ ਹੈ। ਅੱਗੇ ਦੇਖੋ, 14ਵਾਂ ਪ੍ਰਸ਼ਨ, ਕਿਸ ਮਹੀਨੇ ਆਹੋਈ ਮਾਤਾ ਦੀ ਪੂਜਾ ਹੁੰਦੀ ਹੈ? ਅੱਸੂ, ਫੱਗਣ, ਮਾਘ, ਕੱਤਕ। ਜਦੋਂ ਸੁਖਦੀਪ ਜੀ ਐਦਾਂ ਹੋਏ ਨਾ, ਉਦੋਂ ਆਪਾਂ ਮੋਸਟ ਅਪਰੋਪਰੀਏਟ ਲੈਣਾ ਹੁੰਦਾ, ਕਿਹੜਾ ਹੈ ਜਿਹੜਾ ਉੱਤਰ ਦੇ ਜ਼ਿਆਦਾ ਨੇੜੇ ਹੈ, ਆਪਾਂ ਇਹ ਦੇਖਣਾ ਹੁੰਦਾ, ਉਸ ਦੇ ਅਕੋਰਡਿੰਗ ਉੱਤਰ ਲਗਾਉਣਾ ਹੈ। ਪੇਪਰਾਂ ਦੇ ਵਿੱਚ ਬਹੁਤ ਵਾਰ ਐਦਾਂ ਦੀਆਂ ਚੀਜ਼ਾਂ ਆ ਸਕਦੀਆਂ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਬਿਲਕੁਲ ਠੀਕ ਕਿਹਾ ਤੁਸੀਂ, ਠੀਕ ਹੈ? ਤਾਂ ਥੋੜਾ ਜਿਹਾ ਸੋਚ ਸਮਝ ਕੇ ਫਿਰ ਉੱਤਰ ਲਗਾਵਾਂਗੇ। 14ਵੇਂ ਦੇ ਲਈ ਤੁਹਾਡਾ ਉੱਤਰ ਜੀ ਡੀ ਆ ਰਿਹਾ ਹੈ, ਕੱਤਕ, ਬਿਲਕੁਲ ਠੀਕ ਹੈ। ਹੁਣ ਲੈਪਟਾਪ ਵੀ ਥੱਕ ਗਿਆ ਹੈ, ਪਰ ਚਲੋ 6 ਪ੍ਰਸ਼ਨ ਤਾਂ ਹੋਰ ਕੱਢ ਹੀ ਜਾਊਗਾ। ਕਿਸ ਰੋਗ ਤੋਂ ਬਚਾਅ ਲਈ ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ? ਚੇਚਕ, ਅੰਧਰਾਤਾ, ਅਧਰੰਗ ਜਾਂ ਫਿਰ ਪੋਲੀਓ।
ਨਹੀਂ ਨਹੀਂ, ਮੇਜਰ ਰਾਜਸਥਾਨੀ ਫਾਰਮਜ਼ PS ਦਾਂਦੀਵਾਲ ਜੀ, ਇਹ ਬਿਲਕੁਲ ਸਿਲੇਬਸ ਦੇ ਵਿੱਚ ਹੈ। ਪੰਜਾਬ ਦੀ ਰਸਮ ਰਿਵਾਜ, then ਆਪਣਾ ਸੱਭਿਆਚਾਰ, ਆਪਣੇ ਜਨਮ ਮਰਨ ਦੇ ਟਾਈਮ ਦੀਆਂ ਰੀਤਾਂ, everything everything is there. So please ਬੱਚਾ, ਇਸ ਚੀਜ਼ ਨੂੰ ਕਿਸੇ ਵੀ ਹਾਲਤ ਵਿੱਚ ਮਿਸ ਨਹੀਂ ਕਰਨਾ, ਠੀਕ ਹੈ? 15ਵੇਂ ਲਈ ਇਹ ਉੱਤਰ ਆ ਰਿਹਾ ਜੀ ਚੇਚਕ, ਬਿਲਕੁਲ ਠੀਕ ਜੀ। ਅੱਗੇ ਚੱਲਦੇ ਆ, 16ਵਾਂ ਕੁਐਸਚਨ, ਦੱਬ ਦੀ ਕਿਸ ਕੰਮ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ? ਭਾਂਡੇ ਬਣਾਉਣ ਵਿੱਚ, ਲੱਕੜ ਦੀ ਕਲਾਕਾਰੀ ਵਿੱਚ, ਛਿੱਕੂ ਬਣਾਉਣ ਵਿੱਚ ਜਾਂ ਫਿਰ ਕੰਧ ਤੇ ਚਿੱਤਰਕਾਰੀ ਕਰਨ ਵਿੱਚ? ਜਸਰੀਤ ਜੀ ਐਂਡ ਸੁਖਦੀਪ ਜੀ, ਤੁਸੀਂ ਕੁੱਟ ਖਾਣੀ ਮੇਰੇ ਕੋਲੋਂ ਹੁਣ। ਚਲੋ ਉੱਤਰ ਕਰੋ 16ਵੇਂ ਪ੍ਰਸ਼ਨ ਦੇ ਲਈ, ਦੱਬ ਦੀ ਵਰਤੋਂ ਕਿਸ ਕੰਮ ਦੇ ਵਿੱਚ ਕੀਤੀ ਜਾਂਦੀ ਹੈ? ਨਹੀਂ ਸੁਖਦੀਪ ਜੀ, ਕਈ ਵਾਰੀ ਨਾ ਇਦਾਂ ਕਨਫਿਊਜ਼ਨ ਹੋ ਜਾਂਦੀ ਹੈ, ਜਿਵੇਂ ਉੱਤੇ ਪੰਜਾਬੀ ਸੱਭਿਆਚਾਰ ਲਿਖਿਆ, ਲੋਕਧਾਰਾ ਲਿਖਿਆ, ਤਾਂ ਬੱਚਿਆਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਇਹਦੇ ਅੰਦਰ ਕਿਹੜੇ ਟੌਪਿਕ ਆਣਗੇ। ਇਦਾਂ ਹੋ ਜਾਂਦਾ ਹੈ। ਤਾਂ ਹੀ ਫਿਰ ਆਪਣਾ ਫਰਜ਼ ਹੈ ਨਾ ਕਿ ਆਪਾਂ ਦੱਸ ਦਈਏ ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲ ਜੇ, ਤਾਂ ਇਹਦੇ 'ਚ ਤਾਂ ਭਲਾਈ ਹੋਣੀ ਨਾ। 16ਵੇਂ ਦੇ ਲਈ ਸੀ ਬਿਲਕੁਲ ਠੀਕ ਹੈ, ਇਹ ਆ ਜਾਏਗਾ ਛਿੱਕੂ ਬਣਾਉਣ ਵਿੱਚ। ਓਕੇ, ਅੱਗੇ ਜੀ 17ਵਾਂ ਪ੍ਰਸ਼ਨ, ਫੁਲਕਾਰੀ ਕੱਢਦੇ ਸਮੇਂ ਮੋਰ, ਕਬੂਤਰ ਵਗੈਰਾ ਕੱਢੇ ਜਾਂਦੇ ਆ, ਹੈ ਨਾ? ਇਹਨਾਂ ਨੂੰ ਕੀ ਕਹਿੰਦੇ ਨੇ? ਯੈਸ, ਕਲਾਕਾਰੀ, ਪ੍ਰਤੀਕ, ਮੋਟਿਫ ਜਾਂ ਫਿਰ ਜਾਨਵਰ। ਬੱਚੇ, ਇਹ ਆਪਾਂ ਜਦੋਂ ਕਦੀ ਇਹ ਵਾਲਾ ਲੈਕਚਰ ਅਗਰ ਕਦੀ ਆਪਾਂ ਥਿਊਰੀ ਵਿੱਚ ਲਿਆ ਨਾ ਕੰਪਲੀਟ, ਤਦ ਮੈਂ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਡਿਟੇਲ 'ਚ ਕਰਵਾ ਦੂੰਗੀ, ਠੀਕ ਹੈ? ਅਦਰਵਾਈਜ਼ ਤਾਂ ਫਿਰ ਆਪਾਂ ਲਾਸਟ ਦੇ ਉੱਪਰ ਬਸ ਇੱਕ ਐਕਸਟਰਾ ਫੈਕਟ ਲੈਣਾ ਹੁੰਦਾ ਆ ਤੇ ਉਹ ਆਲਰੇਡੀ ਰੈਡੀ ਹੁੰਦਾ ਆ ਪਹਿਲਾਂ ਹੀ। ਚਲੋ, 17ਵੇਂ ਦੇ ਲਈ ਸੀ ਉੱਤਰ ਆ ਰਿਹਾ ਹੈ, ਮੋਟਿਫ, ਬਿਲਕੁਲ ਸਹੀ ਉੱਤਰ ਹੈ, ਇਹ ਹੋ ਜਾਊਗਾ ਜੀ ਮੋਟਿਫ, ਠੀਕ। ਅੱਗੇ 18ਵਾਂ ਪ੍ਰਸ਼ਨ, ਸੱਭਿਆਚਾਰ ਵਿੱਚ ਕੀ ਹੁੰਦੀ ਹੈ? ਕਠੋਰਤਾ, ਗਤੀਹੀਣਤਾ, ਖੜੌਤ, ਪਰਿਵਰਤਨਸ਼ੀਲਤਾ। ਲੈਪਟਾਪ ਤਾਂ ਫਿਰ ਉਹਨਾਂ ਦਾ ਹੀ ਆ। ਚਲੋ ਐਨੀਵੇਜ਼, ਕੋਈ ਗੱਲ ਨਹੀਂ, ਏਦਾਂ ਹੀ ਚੱਲਣ ਦੋ। ਯੈਸ, 18ਵੇਂ ਦੇ ਲਈ ਕਰੋ ਫਿਰ ਉੱਤਰ। 18ਵੇਂ ਦੇ ਲਈ ਉੱਤਰ ਲਗਾ ਰਹੇ ਹੋ ਡੀ, ਬਿਲਕੁਲ, ਇਹਦੇ ਵਿੱਚ ਹੁੰਦੀ ਆ ਪਰਿਵਰਤਨਸ਼ੀਲਤਾ। ਅੱਗੇ 19ਵਾਂ ਪ੍ਰਸ਼ਨ, ਪੰਜਾਬ ਦੀ ਕਿਸ ਜਾਤੀ ਦਾ ਜ਼ਿਕਰ ਅਖਾਣਾਂ ਵਿੱਚ ਆਮ ਤੌਰ ਤੇ ਮਿਲਦਾ ਹੈ? ਨਾਈ, ਜੱਟ, ਗੁੱਜਰ, ਬ੍ਰਾਹਮਣ। ਵੈਸੇ ਇਹ ਉਹ ਜਾਤੀ ਆ ਬੱਚਿਓ ਜਿਹੜੀ ਤੁਹਾਨੂੰ ਪੰਜਾਬੀ ਗਾਣਿਆਂ 'ਚ ਵੀ ਬੜੀ ਮਿਲਣੀ ਆ। ਹੁੰਦੇ ਵਿਚਾਰੇ ਸਿੱਧੇ ਸਾਦੇ ਨੇ, ਬਟ ਫਿਰ ਵੀ।
ਯੈਸ, ਪਰ ਉਹਨਾਂ ਨੂੰ ਹਮੇਸ਼ਾ ਇੱਦਾਂ ਦਿਖਾਇਆ ਜਾਂਦਾ, ਹੱਥ 'ਚ ਬੰਦੂਕਾਂ ਹੁੰਦੀਆਂ ਨੇ ਐਂਡ ਬਲਾ ਬਲਾ ਬਲਾ, ਹੈ ਨਾ? ਹਾਂ, ਐਗਜ਼ੈਕਟਲੀ, ਇਹ ਹੁੰਦੇ ਨੇ ਜੀ ਜੱਟ। ਓਕੇ, ਮਤਲਬ ਇਸ ਦਾ ਉੱਤਰ ਆ ਜਾਊਗਾ ਬੀ। ਅੱਗੇ 20ਵਾਂ ਪ੍ਰਸ਼ਨ, ਕਿਸ ਪੁਸਤਕ ਵਿੱਚ ਫਾਰਸੀ ਅੱਖਰਾਂ ਵਿੱਚ ਅਖਾਣਾਂ ਦਾ ਸੰਕਲਨ ਕੀਤਾ ਗਿਆ? ਯੈਸ, ਸਾਡੇ ਅਖਾਣ, ਅਖਾਣਾਂ ਦੀ ਖਾਣ, ਪੰਜਾਬੀ ਅਖੌਤਾਂ, ਲੋਕ ਆਖਦੇ ਹਨ। ਯੈਸ, ਕਰੋ ਉੱਤਰ ਜ਼ਰਾ। 20ਵੇਂ ਦੇ ਲਈ ਤੁਹਾਡਾ ਜੋ ਉੱਤਰ ਹੈ ਉਹ ਡੀ ਆਇਆ ਜੀ। ਚਲੋ ਦੇਖਦੇ ਹਾਂ ਫਿਰ ਕੀ ਉੱਤਰ ਹੋਊਗਾ। ਇਹ ਹੈ ਏ, ਯਾਨੀ ਕਿ ਸਾਡੇ ਅਖਾਣ। ਬਿਲਕੁਲ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਸ਼ਾਬਾਸ਼, ਵੈਰੀ ਗੁੱਡ। ਓਕੇ, ਚਲੋ ਇੱਥੇ ਤੱਕ ਆਪਣਾ ਹੋ ਗਿਆ ਜੀ 20 ਦੇ 20 ਕੁਐਸਚਨਸ। ਯੈਸ, ਹੁਣ ਆਪਾਂ ਆ ਜਾਂਦੇ ਹਾਂ ਅੱਜ ਦੇ ਐਕਸਟਰਾ ਫੈਕਟਸ ਦੇ ਉੱਪਰ, ਹਾਂ, ਬੋਨਸ ਪੁਆਇੰਟ ਦੇ ਉੱਪਰ, ਰਾਈਟ? ਓਕੇ, ਮੈਂ ਦੇਖ ਰਹੀ ਹਾਂ what to tell today. Yes, ਹਾਂ, ਬਿਲਕੁਲ ਬਿਲਕੁਲ, ਵਿਚਾਰੇ ਹੁੰਦੇ ਉਹ ਸਿੱਧੇ ਸਾਦੇ ਜਿਹੇ ਨੇ, ਬਟ ਉਹ ਪਤਾ ਨਹੀਂ ਕਿਉਂ ਉਹਨਾਂ ਨੂੰ ਇਦਾਂ ਬਣਾਇਆ ਹੋਇਆ ਆ। ਚਲੋ ਐਦਾਂ ਕਰਦੇ ਹਾਂ, ਆਪਾਂ ਪੰਜਾਬ ਦੇ ਵਿਰਾਸਤੀ ਅਜਾਇਬ ਘਰ ਦੇਖਦੇ ਹਾਂ ਅੱਜ। ਓਕੇ, ਹਾਂਜੀ, ਤਾਂ ਜਿਹੜਾ ਪੰਜਾਬ ਦਾ ਵਿਰਾਸਤੀ ਅਜਾਇਬ ਘਰ ਹੈ ਇਹ ਕਿੱਥੇ ਬਣਿਆ ਸੀਗਾ? ਅੰਮ੍ਰਿਤਸਰ ਦੇ ਵਿੱਚ। ਕਦੋਂ ਬਣਿਆ? 1977 ਦੇ ਵਿੱਚ ਬਣਿਆ। ਵੈਰੀ ਗੁੱਡ, ਜਿਨ੍ਹਾਂ ਦੇ 20 ਚੋਂ 20 ਨੰਬਰ ਆਏ ਨੇ ਨਾ ਅੱਜ, they are very very great, very good, almost congratulation to everybody ਜਿਨ੍ਹਾਂ ਨੇ ਵੀ ਅੱਜ ਬਹੁਤ ਵਧੀਆ ਪਰਫਾਰਮ ਕੀਤਾ। ਚਲੋ ਅੱਜ ਦੇ ਐਕਸਟਰਾ ਫੈਕਟ ਵੱਲ ਆ ਜਾਓ। ਪੰਜਾਬ ਦਾ ਵਿਰਾਸਤੀ ਅਜਾਇਬ ਘਰ 1977 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਬਣਦਾ ਹੈ। ਜੇ ਪੁੱਛਿਆ ਜਾਏਗਾ ਕਿ ਇਸ ਦਾ ਸੰਬੰਧ ਕਿਹਦੇ ਨਾਲ ਆ, ਤਾਂ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਇਹਦਾ ਸੰਬੰਧ ਹੈਗਾ ਆ। ਓਕੇ, ਫਿਰ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਜਿਹੜਾ ਹੈ ਇਹ ਸ਼੍ਰੋਮਣੀ ਕਮੇਟੀ ਦੁਆਰਾ ਕਾਇਮ ਕੀਤਾ ਗਿਆ ਸੀਗਾ ਤੇ ਇਹ ਵੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੀ ਅਜਾਇਬ ਘਰ ਹੈ, ਠੀਕ ਹੈ। ਫਿਰ ਆਂਦਾ ਹੈ ਪੁਰਾਤੱਤਵੀ ਅਜਾਇਬ ਘਰ, ਇਹ ਕਿਹੜੀ ਜਗ੍ਹਾ ਤੇ ਹੈ? ਇਹ ਪਤਾ ਹੀ ਨਹੀਂ ਕਿੰਨੀ ਵਾਰੀ ਪੁੱਛਿਆ ਜਾ ਚੁੱਕਿਆ ਹੈ, ਸੰਘੋਲ ਦੇ ਵਿੱਚ ਹੈਗਾ। ਓਕੇ, ਤੇ ਨਾ ਐਕਚੁਅਲੀ ਖੁਦਾਈ ਹੋਈ ਸੀ ਸੰਘੋਲ ਦੇ ਵਿੱਚ, ਉਦੋਂ ਇੱਥੇ ਮਤਲਬ ਕਿ ਕੁਝ ਚੀਜ਼ਾਂ ਮਿਲੀਆਂ ਸੀਗੀਆਂ ਥਿਆਂ ਦੇ ਵਿੱਚੋਂ, ਤੇ ਉਹਨਾਂ ਦੇ ਉੱਪਰ ਆਧਾਰਿਤ ਹੀ ਇਸ ਅਜਾਇਬ ਘਰ ਨੂੰ ਬਣਾਇਆ ਗਿਆ ਸੀਗਾ, ਰਾਈਟ? ਫਿਰ ਅੱਗੇ ਪੁਰਾਤੱਤਵੀ ਅਜਾਇਬ ਘਰ ਹੁਸ਼ਿਆਰਪੁਰ ਦਾ ਆ ਗਿਆ। ਇਹਦੇ ਵਿੱਚ ਕੀ ਰੱਖਿਆ ਗਿਆ? ਪੁਰਾਣੀਆਂ ਮੂਰਤੀਆਂ ਰੱਖੀਆਂ ਗਈਆਂ। ਤੇ ਅੱਜ ਦਾ ਲਾਸਟ ਅਜਾਇਬ ਘਰ ਪਟਿਆਲਾ, ਇਹ ਐਕਚੁਅਲੀ ਮੈਡਲਾਂ, ਚਿੱਤਰਾਂ, ਆਰਟ ਐਂਡ ਕਰਾਫਟ ਵਗੈਰਾ ਨਾਲ ਰਿਲੇਟਡ ਹੈਗਾ, ਠੀਕ ਹੈ? ਵੈਸੇ ਪਟਿਆਲਾ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਸ਼ੀਸ਼ ਮਹਿਲ ਆਰਟ ਗੈਲਰੀ ਵੀ ਹੈਗੀ ਆ, ਯੈਸ, ਜਿਹਦੇ ਵਿੱਚ ਸ਼ੀਸ਼ੇ ਦੀਆਂ ਕਲਾਵਾਂ ਹੈਗੀਆਂ, ਹਿੰਦੂ ਧਰਮ ਨਾਲ ਸੰਬੰਧਿਤ ਚਿੱਤਰ ਹੈਗੇ ਨੇ। ਤਾਂ ਇਹ ਤੁਸੀਂ 6 ਦੇ 6 ਚੀਜ਼ਾਂ ਪਲੀਜ਼ ਯਾਦ ਰੱਖ ਲੈਣਾ ਪੰਜਾਬ ਦੇ ਅਜਾਇਬ ਘਰਾਂ ਦੇ, ਸੌਰੀ, ਪੰਜਾਬ ਦੇ ਅਜਾਇਬ ਘਰਾਂ ਦੇ ਬਾਰੇ ਵਿੱਚ, ਠੀਕ ਜੀ? ਓਕੇ। ਤਾਂ ਹੋਰ ਦੱਸੋ, ਕਿਹਦੇ ਕਿਹਦੇ ਆਏ ਇੰਨੇ ਨੰਬਰ? ਵੈਰੀ ਗੁੱਡ, ਬਹੁਤ ਸਿਆਣੇ ਹੁੰਦੇ ਜਾਂਦੇ ਹੋ ਤੁਸੀਂ, ਮਤਲਬ ਪੜਨ ਲੱਗ ਗਏ, ਬਹੁਤ ਵਧੀਆ ਗੱਲ ਆ। ਸਾਰਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ, ਸ਼ਾਬਾਸ਼। ਚਲੋ ਠੀਕ ਹੈ ਜੀ, ਹੁਣ ਅਸੀਂ ਕੱਲ ਮਿਲੀਏ ਸੇਮ ਟਾਈਮ ਤੇ 9 ਵਜੇ ਅਗਲੇ ਟੈਸਟ ਦੇ ਨਾਲ, ਟੈਸਟ ਨੰਬਰ 12। ਓਕੇ, ਤੇ 1 ਜੂਨ ਤੋਂ ਆਪਣਾ ਟਾਈਮ ਮਾਰਨਿੰਗ ਦਾ ਹੋ ਜਾਊਗਾ, ਤਾਂ ਇਸ ਲਈ ਪਲੀਜ਼ ਸਾਰੇ ਜਣੇ ਹੁਣੇ ਹੀ ਨੋਟ ਕਰ ਲਓ, ਬਾਅਦ ਚ ਨਾ ਕਹੀਓ ਕਿ ਸਾਨੂੰ ਪਤਾ ਨਹੀਂ ਚੱਲਿਆ ਸੀ। ਓਕੇ, ਚਲੋ, bye then, good night everybody, take care.